ਇਸ ਭਗਵੰਤ ਮਾਨ ਨੇ ਵੀ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਜਥੇਬੰਦੀ ਦਾ, ਆਮ ਆਦਮੀ ਦਾ ਆਗਾਜ਼ ਕੀਤਾ ਸੀ। ਇਹਨੇ ਇਹ ਜਿਹੜਾ ਕਦਮ ਚੁੱਕਿਆ ਫੜੋ ਫੜਾਈ ਵਾਲਾ, ਸਾਡੇ ਜਿਹੜੇ ਮੁੱਖ ਆਗੂ ਸੀ ਸਾਡੇ ਜਥੇਬੰਦੀ ਦੇ, ਉਹਨਾਂ ਨੂੰ ਘਰਾਂ ਤੋਂ ਚੱਕ ਲਿਆ ਰਾਤ ਨੂੰ, ਜਿਹੜੇ ਜ਼ਿਲ੍ਹਿਆਂ ਦੇ ਇਕਾਈਆਂ ਦੇ ਪ੍ਰਧਾਨ ਸੀ ਉਹਨਾਂ ਨੂੰ ਜੇਲ੍ਹਾਂ ਵਿੱਚ ਡੱਕਤਾ। ਪਰ ਇਹ ਇਹਦੀ ਇੱਕ ਚੋਰ ਨੀਤੀ ਸੀ।
ਜਿੰਨਾ ਵੀ ਆ ਜ਼ੁਲਮ ਢਾਉਣਗੇ, ਲਹਿਰਾਂ ਉਨੀਆਂ ਹੀ ਉੱਭਰਦੀਆਂ ਹੁੰਦੀਆਂ। ਆਹ ਇਹਦਾ ਬਹੁਤ ਵੱਡਾ ਵਹਿਮ ਹੈ ਵੀ ਮੈਂ ਆਹ ਲੋਕਾਂ 'ਚ ਦਹਿਸ਼ਤ ਪੈਦਾ ਕਰਕੇ ਇਕਣੀ ਲੋਕਾਂ ਨੂੰ ਘਰਾਂ 'ਚ ਵਾੜ ਦੂੰਗਾ। ਸੰਯੁਕਤ ਮੋਰਚਾ ਲੋਕਾਂ ਨੂੰ ਜਗਾਉਣ ਵਾਸਤੇ ਹੀ ਕੰਮ ਕਰ ਰਿਹਾ।
ਕਿ ਭਗਵੰਤ ਮਾਨ ਦਾ ਉਧਰੋਂ ਕਾਫਲਾ ਆ ਰਿਹਾ ਸੀਗਾ ਤੇ ਇੱਕ ਮੋਟਰਸਾਈਕਲ ਦੇ ਉੱਤੇ ਇੱਕ ਬਿਮਾਰ ਔਰਤ ਨੂੰ ਲੈ ਕੇ ਜਾ ਰਿਹਾ ਸੀ ਬੰਦਾ, ਤੇ ਜਾਣੀ ਉਹਨੂੰ ਰੋਕਿਆ ਹੋਇਆ ਸੀਗਾ। ਜਾਣੀ ਉਹ ਮਿੰਨਤਾਂ ਕੱਢ ਰਿਹਾ ਸੀ, ਯਾਰ ਮੇਰੇ ਘਰ ਵਾਲੀ ਨੂੰ ਤਾਂ ਬਹੁਤ ਜਲਦੀ ਟਰੀਟਮੈਂਟ ਦੀ ਲੋੜ ਆ, ਮੈਨੂੰ ਜਾਣ ਦਿਓ। ਤਾਂ ਭਗਵੰਤ ਮਾਨ ਦੇ ਕਾਫਲੇ ਕਰਕੇ ਜਾਣੀ ਉਹਨੂੰ ਘੰਟਿਆਂ ਬੱਧੀ ਖਿਲਾਰਿਆ ਗਿਆ ਤੇ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਜਾਣੀ ਅੱਠ ਵਾਰ ਮੀਟਿੰਗਾਂ ਤੈਅ ਕਰਕੇ ਭਗਵੰਤ ਮਾਨ ਭਗੌੜਾ ਹੋਇਆ, ਭੱਜਿਆ, ਇੱਕ ਵੀ ਮੀਟਿੰਗ ਵਿੱਚ ਸ਼ਾਮਲ ਨਹੀਂ ਹੋਇਆ। ਅਸੀਂ ਇਹ ਸਮਝਦੇ ਕਿ ਕਿਸਾਨਾਂ ਨੂੰ ਐਂ ਤਾਂ ਕਿਸਾਨਾਂ ਦੀਆਂ ਕੋਈ ਝੋਲੀਆਂ ਨਹੀਂ ਭਰੀਆਂ, ਇਹਦਾ ਮਤਲਬ ਇਹ ਇਹ ਕੋਈ ਮੰਨ ਸਕਦਾ ਵੀ ਕਿਸਾਨਾਂ ਦੀਆਂ ਪਤਾ ਨਹੀਂ ਝੋਲੀਆਂ ਭਰਤੀਆਂ। ਕਿਸਾਨਾਂ ਨੂੰ ਮੀਟਿੰਗ ਦੇ ਤਾਂ ਦਿੱਤੀ, ਸਾਡੀ ਤਾਂ ਉਹ ਮੰਗ ਨੂੰ ਵੀ ਕਿਸੇ ਚਮਟੇ ਨਾਲ ਛੂਹਣ ਨੂੰ ਵੀ ਤਿਆਰ ਨਹੀਂ ਹੈਗਾ। ਅਸੀਂ ਤਾਂ ਪਹਿਲਾਂ ਕਿਹਾ ਸੀ ਕਿ ਪੰਜਾਹ ਚੋਰ ਤੁਸੀਂ ਵੇਖ ਲਏ ਆ, ਇਕਵੰਜਵਾਂ ਚੋਰ ਹੁਣ ਭਗਵੰਤ ਮਾਨ ਤੁਸੀਂ ਵੇਖਣ ਜਾ ਰਹੇ ਹੋ, ਇੱਥੋਂ ਕੁਛ ਨਹੀਂ ਨਿਕਲਣਾ, ਇਹ ਫੰਡਰ ਮੱਝ ਵਰਗੀ ਗੱਲ ਹੀ ਹੈਗੀ ਹੈ। ਪਰ ਜਿਹੜਿਆਂ ਨੂੰ ਇਹਨਾਂ ਤੇ ਆਸਾਂ ਸੀ, ਉਹਨਾਂ ਦੀਆਂ ਆਸਾਂ ਤੇ ਪਾਣੀ ਫਿਰਿਆ।
ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਜੋ ਪੰਜਾਬ ਦੀ ਸਰਕਾਰ ਹੈਗੀ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਚੁਰਾਨਵੇਂ ਵਿਧਾਇਕ ਆ ਤੇ ਚੁਰਾਨਵੇਂ ਵਿਧਾਇਕਾਂ ਦੇ ਦਰਾਂ ਦੇ ਅੱਗੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਆ ਜਿਹੜਾ ਉਹ ਪ੍ਰੋਟੈਸਟ ਕੀਤਾ ਜਾ ਰਿਹਾ ਹੈਗਾ। ਇਸ ਟਾਈਮ ਅਸੀਂ ਸੰਧਵਾਂ ਖੜੇ ਹੋਏ ਆ, ਸਪੀਕਰ ਸਾਹਿਬ ਕੁਲਤਾਰ ਸਿੰਘ ਸੰਧਵਾਂ ਦੀ ਕੋਠੀ ਦੇ ਅੱਗੇ ਵੀ ਆ ਜਿਹੜਾ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਕਿਸਾਨ ਮਜ਼ਦੂਰ ਪਹੁੰਚੇ ਹੈਗੇ ਆ ਤੇ ਸਾਡੇ ਨਾਲ ਕਿਸਾਨ ਆਗੂ ਵੀ ਮੌਜੂਦ ਆ ਤੇ ਮਜ਼ਦੂਰ ਆਗੂ ਵੀ ਮੌਜੂਦ ਆ। ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਨਾਮ ਤੇ ਜਥੇਬੰਦੀ ਦਾ ਨਾਮ।
ਮੇਰਾ ਨਾਮ ਅਮਰਪਾਲ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਥੇਬੰਦੀ ਧਨੇਰ ਦੀ ਇਸਤਰੀ ਵਿੰਗ ਸੂਬਾ ਆਗੂ।
ਜੀ। ਅੱਛਾ ਬੀਬੀ, ਇਹ ਦੱਸਿਓ ਕਿ ਪਿਛਲੇ ਦਿਨੀ ਮਾਨ ਸਾਹਿਬ ਦੇ ਨਾਲ ਜੋ ਮੀਟਿੰਗ ਹੋਈ ਹੈਗੀ ਆ ਤੇ ਮੀਟਿੰਗ ਤੋਂ ਬਾਅਦ ਜੋ ਇਹ ਵਰਤਾਰਾ ਚੱਲਿਆ ਹੈਗਾ ਕਿਸਾਨ ਆਗੂਆਂ ਨੂੰ ਫੜਾ ਫੜਾਈ ਦਾ, ਕਿਵੇਂ ਦੇਖਦੇ ਹੋ ਇਸ ਵਰਤਾਰੇ ਨੂੰ?
ਇਹ ਵਰਤਾਰਾ ਕੋਈ ਅੱਖੋਂ ਪਰੋਖੇ ਨਹੀਂ ਹੈਗਾ, ਇਹਨੂੰ ਸਾਰੇ ਹੀ ਜਾਣਦੇ ਆ। ਪਹਿਲੀ ਤਾਂ ਗੱਲ ਇਹ ਹੈ ਵੀ ਅਸੀਂ ਸਾਰੇ ਹੀ ਇਹੀ ਬੋਲਦੇ ਆ, ਕਹਿੰਦੇ ਆ ਵੀ ਜਿਹੜੀ ਇਹ ਭਗਵੰਤ ਮਾਨ ਦੀ ਸਰਕਾਰ ਹੈ, ਇਹ ਇਹ ਕਹਿ ਕੇ ਆਈ ਸੀ ਵੀ ਇਹ ਆਮ ਆਦਮੀ ਦੀ ਸਰਕਾਰ ਹੈ, ਪਰ ਉਹਦੇ 'ਚ ਤੁਸੀਂ ਦੇਖ ਲਓ ਵੀ ਆਮ ਆਦਮੀ ਦੇ ਸਰਕਾਰ ਨੇ ਸਾਡੇ ਪੰਜਾਬ ਦੇ ਕੀ ਹਾਲਾਤ ਬਣਾ ਦਿੱਤੇ। ਕਿਵੇਂ ਵਾਅਦੇ ਕਰਕੇ ਆਈ ਸੀ ਵੀ ਅਸੀਂ ਨਸ਼ੇ ਖਤਮ ਕਰਾਂਗੇ, ਅਸੀਂ ਸਾਰੀਆਂ ਫਸਲਾਂ ਤੇ ਐਮਐਸਪੀ ਦੇਵਾਂਗੇ। ਇਹਨਾਂ ਦੀ ਜਿਹੜੀ ਉਹ ਚਹੇਤੀ ਗਗਨਮਾਨ ਸੀ, ਉਹ ਤਾਂ ਚੁਟਕੀ 'ਚ ਪੰਜਾਂ ਮਿੰਟਾਂ 'ਚ ਐਮਐਸਪੀ ਦਿੰਦੀ ਸੀ ਵੀ ਹਾਂ।
ਤਾਂ ਇਹਦੇ ਵਿੱਚ ਇਹ ਵੀ ਸੀ ਵੀ ਅਸੀਂ ਸਿੱਖਿਆ ਨੀਤੀ ਤੇ ਸਿਹਤ ਸਹੂਲਤਾਂ ਵੀ ਅਸੀਂ ਵੱਧ ਤੋਂ ਵੱਧ ਦੇਵਾਂਗੇ।
ਹੂੰ ਹੂੰ
ਜਿਹੜੇ ਫਿਰ ਇਹਨੇ ਕੀ ਕੀਤਾ ਵੀ ਜਿਵੇਂ ਆਪਣਾ ਅਕਾਲੀ ਦਲ ਦਾ ਉਹ ਉਹ ਸੀਗਾ ਆਪਣਾ, ਉਹਨੇ ਵੀ ਪੱਗ ਬੰਨੀ ਸੀ, ਭਗਵੰਤ ਮਾਨ ਦੀ, ਭਗਤ ਭਗਤ ਸਿੰਘ ਦੀ ਪੱਗ ਬੰਨੀ ਸੀ ਮਨਪ੍ਰੀਤ ਬਾਦਲ ਨੇ।
ਹੂੰ ਹੂੰ
ਮਨਪ੍ਰੀਤ ਬਾਦਲ ਨੇ ਪੱਗ ਬੰਨ੍ਹ ਕੇ ਤੇ ਖਟਕੜ ਕਲਾਂ ਤੋਂ ਆਪਦੀ ਜਥੇਬੰਦੀ ਦਾ ਆਗਾਜ਼ ਕੀਤਾ ਸੀ, ਕੀਤਾ ਸੀ।
ਹੂੰ ਪਾਰਟੀ ਦਾ ਜੀ
ਇਸ ਭਗਵੰਤ ਮਾਨ ਨੇ ਵੀ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਜਥੇਬੰਦੀ ਦਾ, ਆਮ ਆਦਮੀ ਦਾ ਆਗਾਜ਼ ਕੀਤਾ ਸੀ।
ਹੂੰ ਹੂੰ
ਪਰ ਹੁਣ ਜਿਹੜੇ ਇਹਨੇ ਹਾਲਾਤ ਬਣਾਤੇ, ਇਹ ਸਾਡੀਆਂ ਜਿਹੜੀਆਂ ਮੰਗਾਂ ਐ, ਸਾਡੀਆਂ ਕਿਸਾਨੀ ਦੀਆਂ ਮੰਗਾਂ ਸੀ, ਇਹ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ, ਜਿਹੜੀਆਂ ਕਿ ਇਹਨੇ ਆਪ ਪੰਦਰਾਂ ਦਸੰਬਰ ਨੂੰ ਵੀਹ ਸੌ ਤੇਈ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਬੁਲਾ ਕੇ ਉਹਦੇ 'ਚ ਮੰਨੀਆਂ ਵੀ ਮੈਂ ਲਾਗੂ ਕਰੂੰਗਾ, ਵੀ ਅਸੀਂ ਲਾਗੂ ਕਰਾਂਗੇ।
ਹੂੰ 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 ਮੰਨੀਆਂ ਹੂੰ
ਤੇ ਤੁਸੀਂ ਦੇਖ ਲਓ ਵੀਹ ਸੌ ਤੇਈ ਦੀਆਂ ਮੰਨੀਆਂ ਹੋਈਆਂ ਮੰਗਾਂ ਤੇ ਹੁਣ ਪੱਚੀ ਆ ਗਿਆ।
ਜੀ। ਅੱਛਾ ਬੀਬੀ ਜੀ, ਜੇਕਰ ਦੇਖੀਏ ਤਾਂ ਜੋ ਵੀਹ ਸੌ ਵੀਹ ਵਾਲਾ ਅੰਦੋਲਨ ਹੁੰਦਾ ਹੈਗਾ, ਉਸ ਅੰਦੋਲਨ ਤੋਂ ਬਾਅਦ ਐਸਕੇਐਮ ਆ ਜਿਹੜੀ ਇੱਕ ਵੱਡੀ ਪੋਲੀਟੀਕਲੀ ਧਿਰ ਬਣ ਕੇ ਉੱਭਰਦੀ ਹੈਗੀ, ਕਿਉਂਕਿ ਜਿੱਥੇ ਵੀ ਧੱਕਾ ਹੁੰਦਾ ਹੈਗਾ, ਜੋ ਮੰਗਾਂ ਮਸਲੇ ਆਮ ਲੁਕਾਈ ਦੇ ਹੈਗੇ ਆ, ਉਹ ਐਸਕੇਐਮ ਰੱਖ ਰਿਹਾ ਹੈਗਾ, ਯਾਨੀ ਕਿ ਸਰਕਾਰ ਦੇ ਪੈਰਲਲ ਆ ਜਿਹੜੀ ਉਹ ਲੋਕਾਂ ਨੂੰ ਚੇਤਨ ਕਰ ਰਿਹਾ ਹੈ। ਕਿਤੇ ਨਾ ਕਿਤੇ ਇਸ ਤਰੀਕੇ ਦੇ ਨਾਲ ਸੰਯੁਕਤ ਕਿਸਾਨ ਮੋਰਚੇ ਦੀ ਪਾਵਰ ਨੂੰ ਘਟਾਉਣ ਦੇ ਲਈ ਤਾਂ ਨਹੀਂ ਵੀ ਕਿਤੇ ਨਾ ਕਿਤੇ, ਕਿਉਂਕਿ ਇਹ ਹੈਗਾ ਕਿ ਲੋਕਾਂ ਨੂੰ ਪਤਾ ਲੱਗ ਜੇ ਵੀ ਸੰਯੁਕਤ ਕਿਸਾਨ ਮੋਰਚਾ ਏਡੀ ਕੋਈ ਪਾਵਰ ਨਹੀਂ ਹੈ, ਕਿਵੇਂ ਵੇਖਦੇ ਹੋ?
ਹਾਂ ਬਿਲਕੁਲ, ਜਿਹੜਾ ਹੁਣ ਇਹਨੇ ਆਪ, ਕਿਉਂਕਿ ਸਾਡੀਆਂ ਰਹਿੰਦੀਆਂ ਮੰਗਾਂ ਜਿਹੜੀਆਂ ਇਹਨੇ ਪੰਜਾਬ ਸਰਕਾਰ ਨਾਲ ਸੰਬੰਧਿਤ ਸੀ, ਉਹ ਲਾਗੂ ਕਰਾਉਣ ਵਾਸਤੇ ਹੁਣ ਸੰਯੁਕਤ ਮੋਰਚੇ ਨੇ ਇਹ ਫੈਸਲਾ ਲਿਆ ਸੀ ਵੀ ਅਸੀਂ ਚੰਡੀਗੜ੍ਹ ਚੌਂਤੀ ਦਾ ਸੈਕਟਰ ਮੰਗਿਆ ਸੀ, ਸ਼ਾਂਤੀਪੂਰਵਕ ਮੰਗਿਆ ਸੀ। ਜਿਵੇਂ ਅਸੀਂ ਦਿੱਲੀ ਦਾ ਅੰਦੋਲਨ ਸ਼ਾਂਤੀਪੂਰਵਕ ਅਸੀਂ ਸਾਲ ਬੈਠ ਕੇ ਉੱਥੇ ਉਸ ਸੰਘਰਸ਼ ਨੂੰ ਲੜ ਕੇ ਆਏ ਆ, ਉਸੇ ਤਰਜ਼ ਤੇ ਅਸੀਂ ਆਪਦੀਆਂ ਮੰਗਾਂ ਨੂੰ ਲੈ ਕੇ ਅਸੀਂ ਚੰਡੀਗੜ੍ਹ ਦਾ ਸੈਕਟਰ ਚੌਂਤੀ ਮੰਗਿਆ ਸੀ।
ਹੂੰ ਹੂੰ
ਪਰ ਜਦੋਂ ਕਿ ਇਹਨਾਂ ਉਹੀ ਵੀ ਇਹ ਭਾਜਪਾ ਦੀ ਬੀ ਟੀਮ ਹੈ, ਇਹਦੇ 'ਚ ਕੋਈ ਸ਼ੱਕ ਨਹੀਂ, ਇਹ ਭਾਜਪਾ ਦੀ ਬੀ ਟੀਮ ਹੈ।
ਹੂੰ
ਇਹਨੇ ਕਿਸਾਨੀ ਆਪ ਮੀਟਿੰਗ ਬੁਲਾ ਕੇ ਤੇ ਇਸ ਕਿਸਾਨੀ ਲਹਿਰ ਨੂੰ ਕੁਚਲਣ ਦੇ ਲਈ ਜੋ ਕੀਤਾ ਵੀ ਇਹ ਕਿਸਾਨਾਂ ਦੇ ਵਿੱਚ ਦਹਿਸ਼ਤ ਪਾਉਣ ਦੇ ਲਈ ਇਹਨੇ ਇਹ ਜਿਹੜਾ ਕਦਮ ਚੁੱਕਿਆ ਫੜੋ ਫੜਾਈ ਵਾਲਾ, ਸਾਡੇ ਜਿਹੜੇ ਮੁੱਖ ਆਗੂ ਸੀ ਸਾਡੇ ਜਥੇਬੰਦੀ ਦੇ, ਉਹਨਾਂ ਨੂੰ ਘਰਾਂ ਤੋਂ ਚੱਕ ਲਿਆ, ਰਾਤ ਨੂੰ ਜਿਹੜੇ ਜ਼ਿਲ੍ਹਿਆਂ ਦੇ ਇਕਾਈਆਂ ਦੇ ਪ੍ਰਧਾਨ ਸੀ ਉਹਨਾਂ ਨੂੰ ਜੇਲ੍ਹਾਂ ਵਿੱਚ ਡੱਕਤਾ।
ਹੂੰ
ਪਰ ਇਹ ਇਹਦੀ ਇੱਕ ਚੋਰ ਨੀਤੀ ਸੀ, ਚੋਰ ਨੀਤੀ ਕਰਕੇ ਇਹਨੇ ਮੀਟਿੰਗ ਬੁਲਾ ਕੇ ਤੇ ਇਸ ਕਿਸਾਨ ਲਹਿਰ ਨੂੰ ਖਤਮ ਕਰਨ ਵਾਸਤੇ ਜਾਂ ਕਿਸਾਨ ਜਥੇਬੰਦੀਆਂ ਨੂੰ ਖੇਰੂ ਖੇਰੂ ਕਰਨ ਵਾਸਤੇ, ਕੁਚਲਣ ਵਾਸਤੇ ਇਹ ਆਪਣਾ ਇਹਨੇ ਹੱਥ ਕੰਡੇ ਅਪਣਾਏ ਆ।
ਹੂੰ
ਪਰ ਇਹ ਕਦੇ ਵੀ ਨਹੀਂ ਅਸੀਂ ਇਸ ਨੂੰ ਕਾਮਯਾਬ ਹੋਣ ਦੇਵਾਂਗੇ।
ਜੀ। ਅੱਛਾ ਬਾਈ, ਤੁਹਾਨੂੰ ਲੱਗਦਾ ਹੈਗਾ ਕਿ ਇਸ ਤਰੀਕੇ ਦੇ ਨਾਲ ਆ ਜਿਹੜੀ ਕਿਸਾਨ ਲਹਿਰ ਆ ਜਿਹੜੀ ਉਹ ਖਤਮ ਹੋ ਜਾਊਗੀ?
ਨਹੀਂ, ਬਿਲਕੁਲ ਨਹੀਂ ਹੁੰਦੀ।
ਜਿੰਨਾ ਵੀ ਆ ਜ਼ੁਲਮ ਢਾਉਣਗੇ, ਲਹਿਰਾਂ ਉਨੀਆਂ ਹੀ ਉੱਭਰਦੀਆਂ ਹੁੰਦੀਆਂ। ਆਹ ਇਹਦਾ ਬਹੁਤ ਵੱਡਾ ਵਹਿਮ ਹੈ ਵੀ ਮੈਂ ਆਹ ਲੋਕਾਂ 'ਚ ਦਹਿਸ਼ਤ ਪੈਦਾ ਕਰਕੇ ਇਖਣੀ ਲੋਕਾਂ ਨੂੰ ਘਰਾਂ 'ਚ ਵਾੜ ਦੂੰਗਾ। ਸੰਯੁਕਤ ਮੋਰਚਾ ਲੋਕਾਂ ਨੂੰ ਜਗਾਉਣ ਵਾਸਤੇ ਹੀ ਕੰਮ ਕਰ ਰਿਹਾ, ਤੇ ਜੇ ਸੰਯੁਕਤ ਮੋਰਚਾ ਆਪ ਹੀ ਅੰਦਰ ਵੜ ਗਿਆ ਤਾਂ ਲੋਕੀ ਕਿਵੇਂ ਉੱਠਣਗੇ? ਜੇਕਰ ਸੰਯੁਕਤ ਮੋਰਚਾ ਜਾਂ ਕਿਰਤੀ ਕਿਸਾਨਾਂ ਦੀ ਜਮਾਤ ਦਬ ਗਈ ਤਾਂ ਬਹੁਤ ਛੋਟਿਆਂ ਨੂੰ ਤਾਂ ਵਿਚਾਰਿਆਂ ਨੂੰ ਕੁਝ ਲਈ ਨਹੀਂ ਬੈਠਾ। ਆ ਇਹਦਾ ਬਹੁਤ ਵੱਡਾ ਵਹਿਮ ਆ। ਜਿੰਨਾ ਜ਼ਬਰ ਢਾਊਗਾ ਆ ਤਾਂ ਪੰਜਾਬ ਨੂੰ ਹੈਗਾ, ਉਨਾ ਹੀ ਉਤਸ਼ਾਹ ਵਧਣਾ ਸਾਡਾ ਤਾਂ। ਤੇ ਅੱਜ ਅਸੀਂ ਆਹ ਉਹਦੇ ਜਿਹੜਾ ਦਹਿਸ਼ਤ ਪਾਈ ਸੀ ਉਹਨੂੰ ਲਾਹੁਣ ਵਾਸਤੇ ਚੇਤਾਵਨੀ ਧਰਨੇ ਦਿੱਤੇ ਆ ਬਈ ਤੂੰ ਬੰਦਾ ਬਣ ਜਾ, ਨਹੀਂ ਤਾਂ ਤੁਹਾਡਾ ਅਸੀਂ ਪਿੰਡਾਂ 'ਚ ਵੜਨਾ ਬੰਦ ਕਰਾਂਗੇ।
ਆਉਣ ਵਾਲੇ ਪੰਦਰਾਂ ਤਰੀਕ ਨੂੰ ਸਾਡਾ ਸੰਯੁਕਤ ਮੋਰਚੇ ਦੀ ਮੀਟਿੰਗ ਹੈ, ਉਹਦੇ 'ਚ ਫਿਰ ਦੇਖਦੇ ਸਾਡਾ ਸੰਯੁਕਤ ਮੋਰਚਾ ਸਾਨੂੰ ਕੀ ਅਗਲੇ ਦਿਸ਼ਾ ਨਿਰਦੇਸ਼ ਦਿੰਦਾ, ਤੇ ਜਿਵੇਂ ਦੇ ਸਾਨੂੰ ਦਿਸ਼ਾ ਨਿਰਦੇਸ਼ ਮਿਲਣਗੇ ਅਸੀਂ ਸਾਡਾ ਜਿਹੜਾ ਕਿਰਤੀ ਵਰਗ ਹੈ ਉਹਦੇ ਉਹ ਕਦਮਾਂ ਤੇ ਚੱਲੂਗਾ।
ਸਾਡੇ ਨਾਲ ਪੰਜਾਬ ਖੇਤ ਮਜ਼ਦੂਰ ਯੂਨੀਅਨ ਤੋਂ ਬਾਈ ਗੁਰਪਾਲ ਜੀ ਵੀ ਮੌਜੂਦ ਨੇ। ਬਾਈ ਗੁਰਪਾਲ ਜੀ, ਦੇਖਦੇ ਹਾਂ ਕਿ ਪਿਛਲੇ ਸਮੇਂ ਤੋਂ ਜੋ ਮਜ਼ਦੂਰ ਤਬਕਾ ਹੈਗਾ ਤੇ ਜੋ ਕਿਸਾਨ ਤਬਕਾ ਹੈਗਾ, ਪਿਛਲੇ ਦਿਨਾਂ ਦੀ ਜਿਹੜੀ ਸਟੇਟਮੈਂਟ ਹੈਗੀ ਆ ਮਾਨ ਸਾਹਿਬ ਦੀ, ਉਹਦੇ ਵਿੱਚ ਇਹ ਗੱਲ ਆਖੀ ਗਈ ਹੈਗੀ ਆ ਕਿ ਕਿਸਾਨਾਂ ਵੱਲੋਂ ਹੋਰਨਾਂ ਤਬਕਿਆਂ ਨੂੰ ਆ ਜਿਹੜਾ ਉਹ ਪਰੇਸ਼ਾਨ ਕੀਤਾ ਜਾ ਰਿਹਾ ਹੈਗਾ ਧਰਨੇ ਮੁਜ਼ਾਹਰੇ ਕਰਕੇ। ਚਲੋ ਕਿਸਾਨ ਹੋਰਨਾਂ ਤਬਕਿਆਂ ਨੂੰ ਪਰੇਸ਼ਾਨ ਕਰ ਰਹੇ, ਤੁਹਾਨੂੰ ਲੱਗਦਾ ਹੈ ਕਿ ਮਜ਼ਦੂਰ ਤਬਕੇ ਦੇ ਲਈ ਆ ਜਿਹੜਾ ਉਹ ਮਜ਼ਦੂਰ ਤਬਕੇ ਨੂੰ ਪਰੇਸ਼ਾਨੀ ਆਉਂਦੀ ਹੈਗੀ ਇਸ ਧਰਨਿਆਂ ਪ੍ਰਦਰਸ਼ਨਾਂ ਦੇ ਨਾਲ?
ਨਹੀਂ, ਦੇਖੋ, ਇਹ ਭਗਵੰਤ ਮਾਨ ਦਾ ਇੱਕ ਤਰ੍ਹਾਂ ਨਾਲ ਛਲ ਕਪਟ ਵਾਲੀ ਨੀਤੀ ਹੈਗੀ ਆ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ। ਪਹਿਲੀ ਗੱਲ ਤਾਂ ਇਹ ਆ ਵੀ ਕਿਸਾਨਾਂ ਦਾ ਕੋਈ ਰੋਡ ਰੋਕਣ ਦਾ, ਕੋਈ ਪਰੇਸ਼ਾਨ ਕਰਨ ਦਾ ਮਾਮਲਾ ਹੀ ਨਹੀਂ ਸੀ। ਇਸ ਕਰਕੇ ਵੀ ਜਦੋਂ ਇਹ ਆਪ ਨਾਕੇ ਲਾ ਕੇ ਜਦੋਂ ਇਹਨਾਂ ਨੇ ਆਪ ਲੰਘਣਾ ਹੁੰਦਾ ਤਾਂ ਇੱਕ ਵੀਡੀਓ ਆ ਰਹੀ ਸੀ ਕਿ ਭਗਵੰਤ ਮਾਨ ਦਾ ਉਧਰੋਂ ਕਾਫਲਾ ਆ ਰਿਹਾ ਸੀਗਾ ਤੇ ਇੱਕ ਮੋਟਰਸਾਈਕਲ ਦੇ ਉੱਤੇ ਇੱਕ ਬਿਮਾਰ ਔਰਤ ਨੂੰ ਲੈ ਕੇ ਜਾ ਰਿਹਾ ਸੀ ਬੰਦਾ, ਤੇ ਜਾਣੀ ਉਹਨੂੰ ਰੋਕਿਆ ਹੋਇਆ ਸੀਗਾ, ਜਾਣੀ ਉਹ ਮਿੰਨਤਾਂ ਕੱਢ ਰਿਹਾ ਸੀ, ਯਾਰ ਮੇਰੇ ਘਰ ਵਾਲੀ ਨੂੰ ਤਾਂ ਬਹੁਤ ਜਲਦੀ ਟਰੀਟਮੈਂਟ ਦੀ ਲੋੜ ਆ, ਮੈਨੂੰ ਜਾਣ ਦਿਓ। ਤਾਂ ਭਗਵੰਤ ਮਾਨ ਦੇ ਕਾਫਲੇ ਕਰਕੇ ਜਾਣੀ ਉਹਨੂੰ ਘੰਟਿਆਂ ਬੱਧੀ ਖਿਲਾਰਿਆ ਗਿਆ ਤੇ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਤੇ ਜਿਹੜੇ ਕਿਸਾਨ ਆ, ਕਿਸਾਨ ਤਾਂ ਚੌਂਤੀ ਸੈਕਟਰ ਦੇ ਵਿੱਚ ਜਿਹੜਾ ਗਰਾਊਂਡ ਹੈ ਉੱਥੇ ਜਗ੍ਹਾ ਮੰਗ ਰਹੇ ਵੀ ਅਸੀਂ ਉੱਥੇ ਆ ਜਾ ਕੇ ਆਪਦੀਆਂ ਮੰਗਾਂ ਦੀ ਚਰਚਾ ਕਰਨੀ ਆ, ਤਾਂ ਆਪਦੀਆਂ ਮੰਗਾਂ ਦੇ ਉੱਤੇ ਬੋਲਣਾ ਹੈਗਾ, ਅਸੀਂ ਧਰਨਾ ਲਾਉਣਾ, ਰੋਡ ਜਾਮ ਕਰਨ ਦਾ ਜਾਂ ਲੋਕਾਂ ਨੂੰ ਪਰੇਸ਼ਾਨ ਕਰਨ ਦਾ ਤਾਂ ਮਾਮਲਾ ਹੀ ਨਹੀਂ ਸੀ। ਦੂਜੀ ਗੱਲ ਇਹ ਵੀ ਜਿਹੜੀਆਂ ਇਹ ਮੰਗਾਂ ਇਹ ਹੈ ਕਿਹਦੇ ਨਾਲ ਸੰਬੰਧਿਤ ਆ? ਵੀ ਜੇ ਲੋਕਾਂ ਨੂੰ ਕੋਈ ਥੋੜੀ ਮੋਟੀ, ਅਸੀਂ ਮੇਰਾ ਇਹ ਨਿੱਜੀ ਸਵਾਲ ਵੀ ਹੈਗਾ, ਹੋ ਸਕਦਾ ਵੀ ਜੇ ਮੰਨ ਲਓ ਜਿੱਡੀਆਂ ਵੱਡੀਆਂ ਮੰਗਾਂ, ਜਿੱਡਾ ਵੱਡਾ ਕਾਰਪੋਰੇਟ ਦਾ ਹਮਲਾ ਹੈ, ਤੇ ਜਿੰਨਾ ਸਰਕਾਰਾਂ ਕਾਰਪੋਰੇਟ ਦੀ ਮਤਲਬ ਕਦਮ 'ਚ ਕਦਮ ਰੱਖ ਕੇ ਉਹਨੂੰ ਲਾਗੂ ਕਰਨ ਤੇ ਤੁਰੀਆਂ ਹੋਈਆਂ, ਜੇ ਥੋੜੀ ਮੋਟੀ ਪਰੇਸ਼ਾਨੀ ਝੱਲਣੀ ਵੀ ਪੈ ਜਾਊਗੀ, ਮੈਂ ਸਮਝਦਾ ਇਹ ਉਹਦੇ ਤੋਂ ਵੱਡੀ ਪਰੇਸ਼ਾਨੀ ਨਹੀਂ ਜਿੱਡਾ ਵੱਡਾ ਸਰਕਾਰਾਂ ਹਮਲਾ ਲੈ ਕੇ ਆ ਰਹੀਆਂ। ਇਸ ਕਰਕੇ ਪਹਿਲੀ ਗੱਲ ਤਾਂ ਕੋਈ ਪਰੇਸ਼ਾਨ ਕਰਨ ਦਾ ਮਾਮਲਾ ਨਹੀਂ ਸੀਗਾ। ਜੇ ਕੋਈ ਮਾੜੀ ਮੋਟ ਪਰੇਸ਼ਾਨੀ ਹੋ ਵੀ ਸਕਦੀ ਹੈ, ਅਸੀਂ ਉਹ ਝੱਲਣ ਨੂੰ ਤਿਆਰ ਹਾਂ, ਕਿਉਂਕਿ ਅਸੀਂ ਕਿਸਾਨਾਂ ਦੇ ਮਜ਼ਦੂਰਾਂ ਦੀ ਸਾਡੀ ਆਪਸੀ ਇੱਕ ਸਾਂਝ ਵੀ ਹੈਗੀ ਆ ਤੇ ਇਹ ਮਸਲੇ ਹੀ ਸਾਡੇ ਸਾਂਝੇ ਆ।
ਅੱਛਾ ਗੁਰਪਾਲ ਜੀ, ਇਹ ਦੱਸਿਓ ਕਿ ਚਲੋ ਕਿਸਾਨਾਂ ਨੂੰ ਤਾਂ ਇਸ ਤਰੀਕੇ ਦੇ ਨਾਲ ਪੂਰੇ ਦਾ ਪੂਰਾ I T cell ਹੈਗਾ ਉਹਨਾਂ ਦਾ ਵੀ ਬਦਨਾਮ ਕੀਤਾ ਜਾ ਰਿਹਾ ਵੀ ਹੋਰਨਾਂ ਵਰਗਾਂ ਨੂੰ ਤੰਗ ਕਰ ਰਹੇ ਆ, ਮਜ਼ਦੂਰ ਵਰਗ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ, ਤਾਂ ਮ- ਮਜ਼ਦੂਰ ਵਰਗ ਦੇ ਲਈ ਇਸ ਸਰਕਾਰ ਨੇ ਹਾਲ ਤੀਕ ਕੁਝ ਕੀਤਾ ਹੈਗਾ?
ਦੇਖੋ ਜੀ, ਅਸੀਂ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦੇ ਸਾਂਝੇ ਮੋਰਚੇ ਵੱਲੋਂ ਜਾਣੀ ਅੱਠ ਵਾਰ ਮੀਟਿੰਗਾਂ ਤੈਅ ਕਰਕੇ ਭਗਵੰਤ ਮਾਨ ਭਗੌੜਾ ਹੋਇਆ, ਭੱਜਿਆ, ਇੱਕ ਵੀ ਮੀਟਿੰਗ ਵਿੱਚ ਸ਼ਾਮਲ ਨਹੀਂ ਹੋਇਆ। ਅਸੀਂ ਇਹ ਸਮਝਦੇ ਕਿ ਕਿਸਾਨਾਂ ਨੂੰ ਐਂ ਤਾਂ ਕਿਸਾਨਾਂ ਦੀਆਂ ਕੋਈ ਝੋਲੀਆਂ ਨਹੀਂ ਭਰੀਆਂ, ਇਹਦਾ ਮਤਲਬ ਇਹ ਇਹ ਕੋਈ ਮੰਨ ਸਕਦਾ ਵੀ ਕਿਸਾਨਾਂ ਦੀਆਂ ਪਤਾ ਨਹੀਂ ਝੋਲੀਆਂ ਭਰਤੀਆਂ। ਕਿਸਾਨਾਂ ਨੂੰ ਮੀਟਿੰਗ ਦੇ ਤਾਂ ਦਿੱਤੀ, ਸਾਡੀ ਤਾਂ ਉਹ ਮੰਗ ਨੂੰ ਵੀ ਕਿਸੇ ਚਮਟੇ ਨਾਲ ਛੂਹਣ ਨੂੰ ਵੀ ਤਿਆਰ ਨਹੀਂ ਹੈਗਾ, ਹੱਲ ਕਰਨੀਆਂ ਤਾਂ ਦੂਰ ਦੀ ਗੱਲ ਹੈ। ਜਾਣੀ ਇਸ ਕਰਕੇ ਜਦੋਂ ਉਹਦੀ ਕੋਠੀ ਅੱਗੇ ਗਏ ਆ, ਮੁਜ਼ਾਹਰਾ ਕੀਤਾ, ਸਿਰਫ ਇਹ ਗੱਲਾਂ ਕਰਨ ਵਾਸਤੇ ਵੀ ਸਾਡੇ ਆ ਮੰਗਾਂ ਮਸਲੇ ਤੇ ਸਾਡੇ ਤੇ ਲਾਠੀਚਾਰਜ ਹੋਇਆ, ਤਿੰਨ ਦਿਨ ਉਹਦੇ ਘਰ ਅੱਗੇ ਬੈਠੇ ਰਹੇ ਆ, ਜਾਣੀ ਪੁਲਿਸ ਦੀਆਂ ਧਾੜਾਂ ਆਈਆਂ। ਇਸ ਕਰਕੇ ਅਸੀਂ ਇਹ ਸਮਝਦੇ ਵੀ ਨਾ ਉਹ ਇਹ ਇਸ ਹਮਲੇ ਤੋਂ ਕਿਸਾਨ ਬਚ ਸਕਦੇ ਆ, ਨਾ ਮਜ਼ਦੂਰ ਬਚ ਸਕਦੇ ਆ, ਨਾ ਠੇਕਾ ਕਾਮੇ ਬਚ ਸਕਦੇ ਆ, ਨਾ ਮਾਸਟਰ ਜਿਹੜੇ ਮਤਲਬ ਆਪਦੇ ਪੱਕੇ ਰੁਜ਼ਗਾਰ ਵਾਸਤੇ ਭੁੱਖ ਹੜਤਾਲਾਂ ਤੇ ਮਰਨ ਵਰਤ ਤੇ ਬੈਠੇ ਹੋਏ ਆ, ਉਹਨਾਂ ਦੇ ਵੀ ਡਾਂਗਾਂ ਫਿਰਦੀਆਂ, ਕੋਈ ਵਰਗ ਬਚਿਆ ਨਹੀਂ ਹੈਗਾ। ਪਰ ਇਹਨਾਂ ਤੇ ਜਿਹੜਾ ਲੋਕ ਗੁੱਸਾ ਕਰ ਰਹੇ ਆ, ਕਿਉਂਕਿ ਪਝੱਤਰ ਸਾਲਾਂ ਦੇ ਚੋਰ ਤਾਂ ਲੋਕਾਂ ਨੂੰ ਦਿਸਦੇ ਸੀ, ਪਰ ਜਿਹਦੇ ਤੇ ਵੱਧ ਵਿਸ਼ਵਾਸ ਹੋਵੇ ਉਹਦੇ ਤੇ ਗੁੱਸਾ ਵੀ ਵੱਧ ਆਉਂਦਾ ਹੁੰਦਾ। ਇਹਨਾਂ ਨੇ ਜਾਣੀ ਲੋਕਾਂ ਦੀਆਂ ਆਸਾਂ ਇੰਨੀਆਂ ਜਗਾਤੀਆਂ, ਲੋਕਾਂ ਨੂੰ ਸੁਪਨੇ ਇੰਨੇ ਦਿਖਾਤੇ ਕਿ ਭਗਤ ਸਿੰਘ ਦੇ ਅਸੀਂ ਵਾਰਸ ਹਾਂ ਜੀ, ਉਹਦੀ ਪੱਗ ਬੰਨ੍ਹ ਕੇ ਆ ਗਏ, ਉਹਦੇ ਮਤਲਬ ਖਟਕੜ ਕਲਾਂ ਦੇ ਵਿੱਚ ਜਾ ਕੇ ਸਹੁੰ ਚੁੱਕਣ ਦੀ ਗੱਲ, ਉਹ ਮਿੱਟੀ ਦੀ ਸਹੁੰ ਖਾਣ ਦੀ ਗੱਲ, ਜਾਣੀ ਉਹ ਸਾਰੀਆਂ ਗੱਲਾਂ ਲੋਕਾਂ ਨੂੰ ਵੱਡੀਆਂ ਆਸਾਂ ਸੀਗੀਆਂ ਕਿ ਸਾਡਾ ਕੁਛ ਹੱਲ ਕਰਨਗੇ। ਤਾਂ ਇਸ ਕਰਕੇ ਬੇਸ਼ੱਕ ਸਾਡੇ ਵਰਗੇ ਤਾਂ ਜਿਹੜੇ ਅਸੀਂ ਤਾਂ ਵੋਟਾਂ ਵਾਲੇ ਮਾਮਲੇ 'ਚ ਹਿੱਸਾ ਨਹੀਂ ਲੈਂਦੇ, ਅਸੀਂ ਤਾਂ ਪਹਿਲਾਂ ਕਿਹਾ ਸੀ ਕਿ ਪੰਜਾਹ ਚੋਰ ਤੁਸੀਂ ਵੇਖ ਲਏ ਆ, ਇਕਵੰਜਵਾਂ ਚੋਰ ਹੁਣ ਭਗਵੰਤ ਮਾਨ ਤੁਸੀਂ ਵੇਖਣ ਜਾ ਰਹੇ ਹੋ, ਇੱਥੋਂ ਕੁਛ ਨਹੀਂ ਨਿਕਲਣਾ, ਇਹ ਫੰਡਰ ਮੱਝ ਵਰਗੀ ਗੱਲ ਹੀ ਹੈਗੀ ਹੈ। ਪਰ ਜਿਹੜਿਆਂ ਨੂੰ ਇਹਨਾਂ ਤੇ ਆਸਾਂ ਸੀ, ਉਹਨਾਂ ਦੀਆਂ ਆਸਾਂ ਤੇ ਪਾਣੀ ਫਿਰਿਆ। ਇਸ ਕਰਕੇ ਜਾਣੀ ਕੁੱਲ ਤਬਕੇ ਨੂੰ ਇਹਨਾਂ ਪ੍ਰਤੀ ਗੁੱਸਾ ਹੈਗਾ ਤੇ ਬਹੁਤ ਜ਼ਿਆਦਾ ਗੁੱਸਾ ਹੈ।
ਅੱਛਾ ਬੀਬੀ, ਇਹ ਦੱਸਿਓ ਕਿ ਪਿਛਲੇ ਸਮੇਂ ਦੇ ਦੌਰਾਨ ਮੋਦੀ ਸਰਕਾਰ ਨੇ ਵੱਖਰੇ ਵੱਖਰੇ ਤਰੀਕੇ ਅਪਣਾ ਕੇ ਜਿਹੜਾ ਦਿੱਲੀ ਨਹੀਂ ਵੜਨ ਦਿੱਤਾ ਗਾ, ਤੇ ਇਸ ਵਾਰ ਆ ਜਿਹੜਾ ਮਾਨ ਸਾਹਿਬ ਨੇ ਤਾਂ ਘਰਾਂ ਚੋਂ ਹੀ ਨਹੀਂ ਨਿਕਲਣ ਦਿੱਤਾ ਗਾ, ਥੋੜਾ ਘਣਾ ਹੀ ਦੂਰ ਗਏ ਉਦੋਂ ਹੀ ਰੋਕ ਲਏ ਕਿਸਾਨ। ਪਰ ਮੋਦੀ ਸਰਕਾਰ ਦੇ ਖਿਲਾਫ ਆ ਜਿਹੜਾ ਖੁੱਲ੍ਹ ਕੇ ਡਟ ਕੇ ਆ ਜਿਹੜੀਆਂ ਜਥੇਬੰਦੀਆਂ ਪਿੰਡਾਂ ਦੇ ਵਿੱਚ ਵਿਰੋਧ ਹੋਇਆ ਹੈਗਾ, ਕੀ ਆਉਣ ਵਾਲੇ ਸਮੇਂ ਦੇ ਵਿੱਚ ਮਾਨ ਸਾਹਿਬ ਨੂੰ, ਉਹਨਾਂ ਦੇ ਵਿਧਾਇਕਾਂ ਨੂੰ ਇਸ ਤਰੀਕੇ ਦੇ ਨਾਲ ਵਿਰੋਧ ਦਾ ਸਾਹਮਣਾ ਕਰਨਾ ਪੈ ਸਕਦਾ?
ਹਾਂ ਬਿਲਕੁਲ, ਕਿਉਂ ਨਹੀਂ। ਆਉਣ ਵਾਲੇ ਸਮੇਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਭਾਜਪਾਈਆਂ ਨੂੰ ਭਾਜਪਾਈਆਂ ਨੂੰ ਅਸੀਂ ਪਿੰਡਾਂ ਦੇ ਵਿੱਚੋਂ ਭਜਾਇਆ ਹੈ, ਤਾਂ ਉਦੋਂ ਪਹਿਲਾਂ ਜਿਹੜੇ ਅਕਾਲੀ ਆਏ, ਕਾਂਗਰਸੀ ਆਏ, ਉਹਨਾਂ ਨੂੰ ਵੀ ਅਸੀਂ ਰਾਹ ਦਿਖਾਏ ਹੈ। ਤੇ ਇਸੇ ਤਰ੍ਹਾਂ ਜਿਹੜੇ ਹੁਣ ਅਸੀਂ ਅੱਜ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਘਰ ਦੇ ਅੱਗੇ ਸਾਡਾ ਧਰਨਾ ਪ੍ਰਦਰਸ਼ਨ ਚੱਲ ਰਿਹਾ, ਇਹ ਅਸੀਂ ਇਹਨਾਂ ਨੂੰ ਚੇਤਾਵਨੀ ਦੇਣ ਆਏ ਹਾਂ। ਇਹ ਚੇਤਾਵਨੀ ਪੱਤਰ ਅੱਜ ਸਾਡਾ ਇਹਨਾਂ ਨੂੰ।
ਜੀ। ਅੱਛਾ ਬਾਈ ਜੀ, ਇਹ ਚੇਤਾਵਨੀ ਹੋਊਗੀ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੂੰ ਆ ਜਿਹੜਾ ਕੋਈ ਅਮਲੀ ਜਾਮਾ ਵੀ ਪਹਿਨਾਇਆ ਜਾ ਸਕਦਾ ਹੈਗਾ?
ਨਹੀਂ, ਅਸੀਂ ਤਾਂ ਅਮਲੀ ਜਾਮਾ ਹੀ ਲੈ ਕੇ ਆਉਣੇ ਹੁੰਦੇ ਆ, ਅਸੀਂ ਲਾਰੇ ਨਹੀਂ ਲੈ ਕੇ ਆਉਂਦੇ ਹੁੰਦੇ। ਜੇਕਰ ਆ ਬੰਦੇ ਦੇ ਪੁੱਤ ਨਾ ਬਣੇ, ਆਉਣ ਵਾਲੇ ਦੋ ਸਾਲ ਹੈਗੇ ਆ, ਡੇਢ ਸਾਲ ਜਿਹੜਾ ਇਹਨਾਂ ਦਾ ਰਾਜਕਾਲ ਹੈਗਾ, ਜੇ ਤਾਂ ਬੰਦੇ ਦੇ ਪੁੱਤ ਬਣ ਕੇ ਲੋਕਾਂ ਦੇ ਵਿੱਚ ਵਿਚਰ ਕੇ ਲੋਕਾਂ ਦੇ ਮਸਲਿਆਂ ਦੇ ਹੱਲ ਕੀਤੇ, ਲੋਕਾਂ ਦੇ ਦੁੱਖ ਸੁੱਖ ਸੁਣਨ ਲੱਗਣਗੇ ਤਾਂ ਠੀਕ ਆ, ਨਹੀਂ ਤਾਂ ਸਾਡੀ ਆ ਚੇਤਾਵਨੀ ਇਹਨੂੰ ਅਮਲੀ ਰੂਪ ਤਾਂ ਅਸੀਂ ਜਲਦੀ ਦੇ ਦਾਂਗੇ ਇਹਨੂੰ।
ਜੀ, ਧੰਨਵਾਦ ਬਾਈ।